ਹਾਂਜੀ ਦੋਸਤੋ, ਆਪ ਸਭ ਮਾਲਕ ਪਰਮਾਤਮਾ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਤੇ ਮੌਸਮ ਦੇ ਬਾਰੇ ਗੱਲ, ਮੌਸਮ ਤਾਂ ਬਾਈ ਨਜ਼ਾਰੇ ਆ ਗਏ, ਬਹੁਤ ਹੀ ਜ਼ਿਆਦਾ ਠੰਡਾ ਮੌਸਮ, ਮੌਸਮ ਸ਼ਿਮਲਾ ਬਣਾ ਰੱਖਿਆ ਸ਼ਿਮਲਾ। ਜਿਵੇਂ ਹੁਣ ਇੱਕ ਦੋ ਦਿਨ ਪਹਿਲਾਂ ਕਿੰਨੀ ਅੱਗ ਵਰਦੀ ਸੀ, ਤਪਦਾ ਸੀ ਸਾਰਾ ਜਹਾਨ, ਪੂਰਾ ਤਪਾ ਰੱਖਿਆ ਸੀ, ਇੰਨੀ ਗਰਮੀ ਸੀ, ਪਰ ਹੁਣ ਬਹੁਤ ਹੀ ਠੰਡਾ ਮੌਸਮ ਤੇ ਮੀਂਹ ਅਲੱਗ-ਅਲੱਗ ਜਗ੍ਹਾ ਤੇ ਪੂਰਾ ਪੈ ਰਿਹਾ। ਰਾਤ ਤਿੰਨ ਵਜੇ ਪੰਜਾਬ ਦੇ ਵਿੱਚ ਪੂਰਾ ਕਿਆਰੇ ਭਰ ਮੀਂਹ ਪਿਆ। ਜ਼ਿਲ੍ਹਾ ਬਰਨਾਲਾ ਦੇ ਵਿੱਚ, ਹੋਰ ਵੀ ਆਸੇ-ਪਾਸੇ ਪੂਰਾ ਕਿਆਰੇ ਡੱਕ ਕੇ ਮੀਂਹ। ਤੇ ਔਰ ਹਰਿਆਣੇ ਦੇ ਵਿੱਚ ਵੀ ਹਰਿਆਣੇ ਦੇ ਵਿੱਚ ਵੀ ਕਾਫੀ ਜਗ੍ਹਾ ਤੇ ਪੂਰਾ ਖੁੱਲ੍ਹ ਕੇ ਵਰਸਿਆ ਤੇ ਹੁਣ ਹਵਾ ਵੀ ਇਸੇ ਕਰਕੇ ਪੂਰੀ ਠੰਡੀ ਠਾਰ ਆ ਰਹੀ ਹੈ। ਬਾਕੀ ਜਿਹੜੇ ਥਾਂ ਰਹਿ ਗਏ, ਇਲਾਕੇ ਰਹਿ ਗਏ ਮੀਂਹ ਤੋਂ ਬਿਨਾਂ, ਉਹ ਅੱਜ ਜਿਵੇਂ ਸਤਾਰਾਂ ਤਰੀਕ ਹੈ, ਅੱਜ ਵੀ ਹੁਣ ਇਸ ਟਾਈਮ ਪੂਰੇ ਕਾਲੇ ਬੱਦਲ ਛਾਏ ਹੋਏ ਆ। ਹੋ ਸਕਦਾ ਇੱਥੇ ਫੇਰ ਮੀਂਹ ਆ ਜੇ, ਉਹ ਵੀ ਤੁਹਾਨੂੰ ਜਲਦੀ ਤੋਂ ਜਲਦੀ ਵੀਡੀਓ ਪਾਵਾਂਗੇ ਮੀਂਹ ਪੈਂਦੇ ਦੀ। ਤੇ ਮੀਂਹ ਬਾਈ ਬਹੁਤ ਵਧੀਆ ਪੈ ਰਿਹਾ ਤੇ ਜਿੱਥੇ ਨਹੀਂ ਪਿਆ ਉੱਥੇ ਮੌਸਮ ਤਾਂ ਠੰਡਾ ਹੋ ਗਿਆ, ਗਰਮੀ ਤੋਂ ਤਾਂ ਰਾਹਤ ਮਿਲੀ ਬਹੁਤ ਵੱਡੀ। ਬਹੁਤ ਜ਼ਿਆਦਾ ਗਰਮੀ ਸੀ ਤੇ ਮੀਂਹ ਹੁਣ ਰਹਿ ਗਿਆ। ਜਿਵੇਂ ਰਾਜਸਥਾਨ ਦੇ ਵੀ ਕਈ ਥਾਵਾਂ ਤੇ ਪਿਆ ਤੇ ਇੱਧਰ ਗੰਗਾ ਨਗਰ ਜ਼ਿਲ੍ਹਾ ਹਲੇ ਨੇੜੇ ਤੇੜੇ ਨਹੀਂ ਸੁਣਿਆ, ਅਬੋਹਰ ਏਰੀਆ, ਫਾਜ਼ਿਲਕਾ। ਮੈਨੂੰ ਲੱਗਦਾ ਅੱਜ ਜਿੱਥੇ ਜਿੱਥੇ ਰਹਿ ਗਏ ਅੱਜ ਉਹ ਰੜਕਾਂ ਕੱਢੂ, ਝੱਟ ਲਾਊ ਤਕੜੀ, ਕਿਉਂਕਿ ਹੁਣ ਸਾਹਮਣੇ ਐ ਇਸ ਟਾਈਮ ਪੂਰਾ ਬੱਦਲ ਬਣਿਆ ਖੜ੍ਹਾ। ਤੇ ਇੱਧਰ ਆਪਣੇ ਸੰਗਰੀਏ ਵਾਲੇ ਪਾਸੇ, ਰਾਜਸਥਾਨ ਵਾਲੇ ਪਾਸੇ ਤਾਂ ਮੀਂਹ ਪੈ ਰਿਹਾ। ਕੋਈ ਖਬਰ ਆਈ, ਪੁੱਛਿਆ ਤਾਂ ਜ਼ਰੂਰ ਤੁਹਾਨੂੰ ਵੀਡੀਓ ਸਾਂਝੀ ਕਰਾਂਗੇ ਤੁਹਾਡੇ ਨਾਲ। ਤੇ ਬਾਕੀ ਮੌਸਮ ਬਹੁਤ ਠੰਡਾ ਬਾਈ, ਇਹ ਵਾਕਈ ਕਹਿਣਾ ਪਊ, ਨਜ਼ਾਰਾ ਆ ਗਿਆ ਜਮਾ। ਮੌਸਮ ਤਾਂ ਪੁਰੇ ਦੀ ਠੰਡੀ ਹਵਾ ਚੱਲ ਰਹੀ ਹੈ ਜਮਾ। ਤੇ ਦੇਖੋ ਹੁਣ ਹੋਰ ਕਿੱਥੇ ਕਿੱਥੇ ਵਰਦਾ, ਕਦੋਂ ਵਰਦਾ। ਤੇ ਲੱਗ ਤਾਂ ਹੀ ਰਿਹਾ ਜਿਵੇਂ ਮਾਨਸੂਨ ਦਾ ਬੱਦਲ ਹੀ ਹੈ, ਤੇ ਪਰ ਉਹ ਵੀ ਬਹੁਤ ਜਲਦੀ ਆ ਰਹੀ ਹੈ, ਬਹੁਤ ਹੀ ਜਲਦੀ। ਪੰਜਾਬ ਵਾਲਿਆਂ ਨੂੰ ਜਿੱਥੇ ਜਿੱਥੇ ਮੀਂਹ ਪੈ ਗਿਆ ਉਹਨਾਂ ਦਾ ਤਾਂ ਸੋਨੇ ਤੇ ਸੁਹਾਗਾ ਹੋ ਗਿਆ, ਕਿਉਂਕਿ ਹੁਣ ਝੋਨਾ ਝੋਨਾ ਲਾਉਣ ਦਾ ਮੌਸਮ ਹੈ, ਝੋਨਾ ਲਾਉਣਾ ਹੈ ਤੇ ਅੱਧੇ ਪਾਣੀ ਨਾਲ ਅੱਧੇ ਖਰਚੇ ਨਾਲ ਸਭ ਵਧੀਆ ਠੀਕ ਠਾਕ ਚੱਲੂ। ਨਹੀਂ ਤੇ ਪਾਣੀ ਪੂਰਾ ਕਰਨਾ ਬਹੁਤ ਔਖਾ ਸੀ, ਜਿਵੇਂ ਇੰਨੀ ਗਰਮੀ ਸੀ। ਤੇ ਲਓ ਮਿੱਤਰੋ, ਜਲਦੀ ਆ ਰਿਹਾ ਮੀਂਹ ਦੁਬਾਰਾ।